ਤਾਂ ਕਿਸਾਨ ਵੀਰੋ, ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ, ਪ੍ਰੇਮ ਨਗਰ ਦੇ ਵਿੱਚ ਤੇ ਸਾਈ ਮੰਦਿਰ ਵਾਲੇ ਗਲੀ ਦੇ ਵਿੱਚ। ਇੱਥੇ ਰਾਹ ਦੇ ਉੱਤੇ ਆਉਣਾ ਤੁਸੀਂ, ਜਦੋਂ ਤੁਸੀਂ ਸ਼ਹਿਰ ਕੋਟਕਪੂਰੇ ਵਾਲੇ ਪੁਲ ਤੇ ਆ ਕੇ ਪੁਲ ਦੇ ਉੱਤੋਂ ਦੀ ਹੋ ਕੇ ਤੁਸੀਂ ਫਰੀਦਕੋਟ ਵਾਲੇ ਪਾਸੇ ਨੂੰ ਮੁੜ ਜਾਣਾ। ਅੱਗੇ ਆ ਕੇ ਆ ਜਾਊਗਾ ਦੇਵੀ ਵਾਲੇ ਵਾਲਾ ਕੱਟ, ਉਹ ਕੱਟ ਛੱਡ ਲੰਘ ਜਾਣਾ, ਫਿਰ ਫਰੀਦਕੋਟ ਵਾਲੇ ਪਾਸੇ ਨੂੰ ਅੱਗੇ ਅੱਗੇ ਇੱਕ ਕੱਟ ਹੋਰ ਆ ਜਾਊਗਾ। ਉਹ ਕੱਟ ਲੰਘਣ ਤੋਂ ਬਾਅਦ ਤੁਸੀਂ ਫਿਰ ਜਿਹੜਾ ਅਗਲਾ ਕੱਟ ਹੋਊਗਾ ਉਹ ਕੱਟ ਮੁੜ ਜਾਓ ਮਿੱਤਰੋ। ਆਹ ਹਾਈਵੇ ਆ ਗਿਆ ਇੱਧਰਲੇ ਪਾਸੇ, ਤੁਸੀਂ ਵੇਖਦੇ ਪਏ ਤੇ ਹਾਈਵੇ ਤੋਂ ਕਿਲੋਮੀਟਰ ਦੀ ਦੂਰੀ ਤੇ ਵੀਰੇ ਦਾ ਘਰ ਆ। ਵਪਾਰ ਦਾ ਕੰਮ ਸ਼ੁਰੂ ਕੀਤਾ ਬਾਈ ਨੇ, ਦੋ ਮੱਝਾਂ ਲੈ ਕੇ ਆਂਦੀਆਂ, ਇੱਕ ਉਧਰਲੇ ਪਾਸੇ ਮੈਂ ਸੂਪੀ ਰਾਤ ਤਾਂ ਕਰਕੇ ਨਹੀਂ ਵਿਖਾਉਣੀ ਤੁਹਾਨੂੰ, ਉਹ ਅਗਲੇ ਪਾਸੇ ਵੀਡੀਓ 'ਚ ਦਿਖਾ ਦਿਆਂਗੇ ਤਿਆਰ ਕਰਕੇ। ਤੇ ਇਹ ਮੈਂ ਗੱਬਣ ਬਹੁਤ ਸੋਹਣੀ, ਥੱਲੋਂ ਬੜੀ ਤਿਆਰੀ ਦੇ ਵਿੱਚ ਆ, ਬੜਾ ਥਣ ਲੇਵਾ ਲੱਗਾ ਹੋਇਆ। ਭਾ ਆਪਾਂ ਤੁਹਾਨੂੰ ਜਿਹੜਾ ਵੇਚਣ ਵਾਲਾ ਨੇੜੇ ਤੇੜੇ ਕਰਾ ਦੇਣਾ। ਗੱਲਬਾਤ ਕਰ ਲੈਂਦੇ ਆ ਵੀਰੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ, ਓਕੇ ਹਾਂਜੀ ਬਾਈ ਜੀ।
ਸਿਹਤਾਂ ਤੇ ਪਰਿਵਾਰ ਬਾਈ ਚੜ੍ਹਦੀ ਕਲਾ ਦੇ ਵਿੱਚ। ਵਧਾਈਆਂ ਤੈਨੂੰ ਪਹਿਲਾਂ ਤਾਂ ਕੰਮ ਸ਼ੁਰੂ ਕਰਨ ਲਈ ਬਾਈ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੇ ਆਪਣਾ ਘਰ ਕਿੱਥੇ ਜੇ ਆ ਗਿਆ ਵੀਰੇ?
ਇਹ ਬਾਈ ਆਪਣਾ ਪ੍ਰੇਮ ਨਗਰ ਨੇੜੇ ਸਾਈ ਮੰਦਰ ਹਾਈਵੇ ਤੋਂ 1 ਕਿਲੋਮੀਟਰ ਬਾਅਦ ਪਿੱਛੇ,
ਜੀ, ਸਾਈ ਮੰਦਿਰ ਹਾਈਵੇ ਤੋਂ 1 ਕਿਲੋਮੀਟਰ ਅੱਗੇ, ਬਾਹਰ ਖੇਤਾਂ ਦੇ ਵਿੱਚ ਆ ਗਿਆ ਨਾ।
ਬਾਹਰ ਖੇਤਾਂ 'ਚ ਬੈਠੇ।
ਅੱਛਾ, ਕਈ ਵਾਰੀ ਐ ਹੁੰਦਾ ਵੀ ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ ਹੁੰਦੀ, ਫੋਨ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਬਸ ਜਿਹਨੂੰ ਮਰਜ਼ੀ ਪ੍ਰੇਮ ਨਗਰ ਨੇੜੇ ਸਾਈ ਮੰਦਰ ਪੁੱਛ ਕੇ ਜਦੋਂ ਮਰਜ਼ੀ ਆ ਸਕਦਾ।
ਤੇ ਆਪਣਾ ਨਾਮ ਕੀ ਹੈ ਵੀਰੇ?
ਮੇਰਾ ਨਾਮ ਅਵਤਾਰ ਸਿੰਘ।
ਅਵਤਾਰ ਸਿੰਘ। ਅਵਤਾਰ ਵੀਰੇ, ਜਿਹੜੀ ਝੋਟੀ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਮੈਂ ਸੁਣੀ ਹੈ ਬਾਈ?
ਇਹ ਤੀਜੇ ਸੂਏ ਸੂਣਾ ਬਾਈ।
ਕਿੰਨੇ ਦਿਨ ਬਾਕੀ ਹੈ ਵੀਰੇ?
ਇਹ ਹਜੇ ਹਫਤਾ ਲੈ ਜੂਗਾ ਬਾਈ।
ਹਫਤਾ ਲਊਗੀ ਅਜੇ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਰਿਹਾ ਹੋਇਆ?
ਦੁੱਧ ਬਾਈ ਪਿਛਲੀ ਵਾਰੀ 13-14 ਕਿਲੋ ਦੁੱਧ ਨੇ ਪਾਇਆ,
13-14 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਚੋਇਆ ਹੋਇਆ।
ਫੁੱਲ ਗਾਰੰਟੀ ਵਾ।
ਅੱਛਾ ਅਵਤਾਰ ਬਾਈ, ਇੱਕ ਥਣ ਦੇ ਨਾਲ ਪਰਲੇ ਪਾਸੇ ਥਣ ਜਿਆਦਾ ਦਾ ਲੱਗਾ ਬਚੀ ਜੀ ਜਿਵੇਂ ਆਪਾਂ ਕਹਿ। ਅੱਛਾ, ਥਣ ਦੇ ਨਾਲ ਜਿਹੜੀ ਵੀਰੇ ਫੋੜ ਜੀ ਹੁੰਦਾ ਕੀ ਚੱਕਰ ਬਈ, ਚੱਲਦੀ ਚੁਲਦੀ ਤਾਂ ਨਹੀਂ ਵੀਰੇ ਯਾਰ?
ਨਹੀਂ ਬਾਈ ਜੀ, ਅਸੀਂ ਪਾਸ ਕਰਕੇ ਲਿਆਂਦੀ, ਬਾਕੀ ਅਗਲਾ ਦੀ ਆਦੀ ਤਸੱਲੀ ਤੇ ਕਰਕੇ ਲੈ ਕੇ ਜਾਵੇ, ਪਾਸ ਕਰ ਲਵੇ, ਅਸੀਂ ਪਾਸ ਕਰਕੇ ਲਈ।
ਆਪਦੇ ਆ ਕੇ ਪਾਸ ਕਰ ਲੈ। ਲੈ ਮਿੱਤਰੋ, ਆਪਣੇ ਵੱਲੋਂ ਵੀ ਸਪੈਸ਼ਲ ਬੇਨਤੀ ਆ, ਆਪਾਂ ਇਹਨੂੰ ਪਾਸ ਨਹੀਂ ਕੀਤਾ, ਤੁਸੀਂ ਖੁਦ ਆਪ ਆ ਕੇ ਥਣ ਪਾਸ ਕਰਨੇ ਆ ਚਾਰੇ, ਕਿਉਂ ਵੀਰੇ? ਬਾਕੀ ਮੈਂ ਜਿਹੜੀ ਗੱਲ ਆ ਦੁੱਧ ਵਾਲੀ ਆ, ਦੁੱਧ ਬਈ 14 13 14 ਖੁੱਲਾ ਡੁੱਲਾ ਦੇ ਜੂ, ਕਿਉਂਕਿ ਅਡਰ ਦੀ ਕੁਆਲਿਟੀ ਬੜੀ ਬਿਹਤਰੀਨ ਤੇ ਖਾਸ ਲੱਗੀ ਹੋਈ ਹੈ ਕਰਮ ਵਾਲੀ ਨੂੰ। ਤੇ ਰੇਟ ਦੀ ਗੱਲ ਕਰ ਲਈਏ ਅਵਤਾਰ ਬਾਈ, ਕੀ ਰੱਖਿਆ ਆਪਾਂ?
ਰੇਟ ਬਾਈ ਇਹਦਾ 1,35,000
1,35,000 ਰੁਪਇਆ, ਵਿੱਚੋਂ ਲਾਡ ਪਿਆਰ ਥੋੜਾ ਬਹੁਤਾ।
ਬਸ ਮਾਨਤਾਨ ਹੁੰਦਾ
ਠੀਕ ਆ। ਅੱਛਾ, ਕੱਢੀਏ ਅਵਤਾਰ ਵੀਰੇ, ਤੋਰ ਦਈਏ ਮਾੜੀ ਜੀ, ਖੋਲ ਦੇ ਵੱਡੇ ਵੀਰੇ।
ਤੋਰ ਦੇ।
ਲੈ ਮਿੱਤਰੋ, ਲੈ ਮੈਂ ਵੇਖੋ ਬਈ ਆਰਡਰ ਕਰਮ ਵਾਲੀ ਦਾ ਲੇਵੇ ਭਾਂਡੇ ਵਾਲੀ ਮੈਂ ਆ। ਸਪੈਸ਼ਲ ਬੇਨਤੀ ਇੱਕ ਵਾਰੀ ਫੇਰ ਆ ਵੀ ਥਣਾਂ ਤੋਂ ਪਾਸ ਵੀਰੇ ਚਾਰਾਂ ਤੋਂ ਆ ਕੇ ਤੁਸੀਂ ਆਪ ਖੁਦ ਕਰਕੇ ਵੇਖ ਲਿਓ ਵੀ ਕਿਵੇਂ ਲੱਗਦੀ ਆ ਤੁਹਾਨੂੰ। ਵੇਖੋ ਬਾਕੀ ਬਰੀਕੀ ਬਰੂਕੀ, ਕਿਉਂਕਿ ਹਰ ਜਾਨਵਰ ਦੇ ਵਿੱਚ ਅਸੀਂ ਸਾਰਾ ਕੁਝ ਨਹੀਂ ਦੇਖ ਸਕਦੇ, ਖੁਦ ਤੁਸੀਂ ਵੀ ਆ ਕੇ ਆਪ ਵੇਖਿਆ ਕਰੋ, ਸੌਦਾ ਕਰਿਆ ਕਰੋ। ਬਾਅਦ ਦੇ ਵਿੱਚ ਸਾਨੂੰ ਮਾੜਾ ਚੰਗਾ ਕਹਿਣ ਨਾਲੋਂ ਆਪਦੀ ਤਸੱਲੀ ਕਰਿਆ ਕਰੋ ਖੁਦ ਵੀਰੇ ਆ ਕੇ, ਤੁਹਾਡੀ ਜੇਬ ਚੋਂ ਪੈਸੇ ਨਿਕਲਣੇ ਆ। ਅਸੀਂ ਹੋ ਸਕਦਾ ਇਹਦੇ ਤੋਂ ਹਜ਼ਾਰ ਵੱਧ ਲੈ ਕੇ ਝੂਠ ਮਾਰ ਦਈਏ, ਕਿਉਂਕਿ ਇਹ ਤੋਹਮਤ ਲੱਗ ਜਾਂਦੀ ਹੈ ਸਾਡੇ ਤੇ। ਪਰ ਅੱਜ ਤੱਕ ਹੱਕ ਦੀ ਖਾਧੀ ਆ, ਹੱਕ ਦੀ ਹੀ ਖਾਊਂਗਾ। ਜਿਹੜੇ ਬੰਦੇ ਇਹ ਗੱਲ ਕਹਿ ਦਿੰਦੇ ਆ ਵੀ ਤੂੰ ਬਈ ਵੀਡੀਓ ਦੇ ਵਿੱਚ ਪੈਸੇ ਵੱਧ ਲੈ ਕੇ ਅਗਲੇ ਦਾ ਨੁਕਸ ਨਹੀਂ ਦੱਸਦਾ, ਗੁਰੂ ਘਰੇ ਉਹ ਆ ਜਾਣ, ਗੁਰੂ ਘਰੇ ਮੈਂ ਚਲਾ ਜਾਊਂਗਾ। ਜੇ ਮੈਂ ਗਲਤ ਹੋਇਆ ਤਾਂ ਮੈਂ ਦੇ ਦੂੰਗਾ, ਜੇ ਉਹ ਹੋਏ ਤਾਂ ਉਹ ਦੇ ਦੂੰਗਾ। ਬਾਕੀ ਕਿਸੇ ਨੂੰ ਬੁੱਧੂ ਬਣਾਉਣਾ ਜਾਂ ਕਿਸੇ ਦੇ ਨਾਲ ਚਲਾਕੀ ਕਰਨੀ, ਉਹ ਆਪਣੇ ਖੂਨ ਦੇ ਵਿੱਚ ਨਹੀਂ ਗੀ ਵੀਰੇ।
ਬਾਕੀ ਮੈਂ ਪੂਰੀ ਟਿਕਾਣੇ ਆ, ਤੁਸੀਂ ਮੇਰੇ ਨਾਲ ਵੱਧ ਸਿਆਣੇ ਆ। ਵੀਰੇ ਨੰਬਰ ਦੱਸੀ ਬਾਈ ਆਪਣਾ।
79867 00451।
ਜੀ। ਇੱਕ ਵਾਰੀ ਹੋਰ ਬੋਲੀ ਵੀਰੇ।
79867 00451।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਰਾਬਤਾ। ਕਹਿ ਮਿੱਤਰੋ ਸ਼ਹਿਰ ਕੋਟਕਪੂਰਾ, ਪ੍ਰੇਮ ਨਗਰ, ਸਾਈ ਮੰਦਰ ਨੇੜੇ, ਹਨਾ ਵੀਰੇ? ਧੰਨਵਾਦ।